ਹਾਂਜੀ ਬਾਬਾ ਜੀ ਅੱਜ ਕਿਹੜੇ ਪਿੰਡ ਤੋਂ ਜਣੀਆਂ ਸੰਗਤਾਂ ਦਿੱਲੀ ਵੱਲ ਨੂੰ ਜਾ ਰਹੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੇਨਤੀ ਹੈ ਕਿ ਅੱਜ ਕਿਸਾਨ ਯੂਨੀਅਨ ਪੰਜਾਬ ਬਾਰਡਰ ਬੈਲਟ ਜੋ ਕਿ ਕਿਸਾਨਾਂ ਦਾ ਤੋਂ ਅੰਦੋਲਨ ਜਿਹੜਾ ਵਾ ਦਿੱਲੀ ਕੋਚ ਕਰ ਰਿਹਾ ਵਾ 13 ਤਰੀਕ ਤੋਂ ਇਹ ਕਿਉਂ ਕਰ ਰਿਹਾ ਵਾ ਕਿਉਂਕਿ ਸਰਕਾਰ ਜਿਹੜੀ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ ਨਹੀਂ ਮੰਨ ਰਹੀ ਜੋ ਵੀ ਕਿਸਾਨਾਂ ਦੀਆਂ ਹੱਕ ਨੇ ਉਹ ਨਹੀਂ ਦੇ ਦਿੰਦੇ ਰਹੀ ਇਸ ਕਰਕੇ ਸ਼ਾਂਤੀਪੁਰਗ ਜਿਹੜਾ ਅੰਦੋਲਨ ਆ ਇਹ ਸਰਕਾਰ ਦੇ ਖਿਲਾਫ ਕਿਉਂਕਿ ਲੋਕਤੰਤਰ ਰਾਜ ਆ ਹਰ ਇੱਕ ਨੂੰ ਬਣਦਾ ਵਾ ਇਸ ਕਰਕੇ ਜਿੰਨੀਆਂ ਵੀ ਕਿਸਾਨੀ ਯੂਨੀਅਨਾਂ ਨੇ ਸਾਰੀਆਂ ਜਿਹੜੀਆਂ 13 ਤਰੀਕ ਤੋਂ ਇਹ ਦਿੱਲੀ ਵੱਲ ਨੂੰ ਕੂਚ ਕਰ ਰਹੀਆਂ ਵਾ ਇਸੇ ਵਿੱਚ ਯੋਗਦਾਨ ਪਾਉਣ ਵਾਸਤੇ ਨਗਰ ਸਕਤਰਾ ਸਾਰੇ ਹੀ ਕਿਸਾਨਾਂ ਵੱਲੋਂ ਅੱਜ ਜਿਹੜਾ ਪਹਿਲਾ ਜਥਾ ਵਾ ਇਹ ਦਿੱਲੀ ਵੱਲੋਂ ਰਵਾਨਾ ਕੀਤਾ ਜਾ ਰਿਹਾ ਵਾ ਕਿ ਅਸੀਂ ਵੀ ਇਸ ਅੰਦੋਲਨ ਦੇ ਵਿੱਚ ਯੋਗਦਾਨ ਪਾ ਕੇ ਆਪਣਾ ਬੰਦਾ ਹਿੱਸਾ ਜਿਹੜਾ ਪਾਈਏ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੰਗਾਵਾਂ ਉਹ ਸਰਕਾਰ ਸਾਨੂੰ ਦੇਵੇ ਤੇ ਜਿਹੜੇ ਇਹਨਾਂ ਅੰਦੋਲਨਾਂ ਦੀ ਨਾ ਲੋੜ ਪਵੇ ਇਹ ਤਾਂ ਹੀ ਅੰਦੋਲਨਾਂ ਦੀ ਲੋੜ ਪੈ ਰਹੀ ਆ ਕਿਉਂਕਿ ਸਰਕਾਰ ਜਿਹੜੀ ਹੈ ਸਾਡੇ ਹੱਕ ਨਹੀਂ ਦੇ ਰਹੀ ਜਿਹੜਾ ਕਿਸਾਨ ਆ ਹਰਕ ਦਾ ਆਪਣੀ ਦਸਾਂ ਨੌ ਦੀ ਕਿਰਤ ਕਮਾਈ ਕਰਕੇ ਰਾਤ ਨੂੰ ਸਭ ਸਭਾਂ ਦੀਆਂ ਸਰੀਆਂ ਮਿੱਧ ਕੇ ਪਾਣੀ ਲਾਉਂਦਾ ਵਾ ਖਾਤਾ ਪਾਉਂਦਾ ਵਾ ਦਵਾਈਆਂ ਪਾਉਂਦਾ ਵਾ ਤੇ ਇਹਦੇ ਵਾਸਤੇ ਕੁਝ ਨਹੀਂ ਗਾ ਇਹਨੂੰ ਬੋਲਣ ਦਾ ਹੱਕ ਵੀ ਨਹੀਂ ਸਰਕਾਰ ਜਿਹੜੀ ਦੇ ਰਹੀ ਇਸ ਕਰਕੇ ਇਹ ਜਿਹੜਾ ਅੰਦੋਲਨ ਕਰਨਾ ਪਿਆ ਵਾ ਤੇ ਜਿਹੜੇ ਅੱਜ ਜਿਹੜਾ ਪਹਿਲਾ ਜੱਥਾ ਜਿਹੜਾ ਅੰਦੋਲਨ ਦੇ ਵਿੱਚ ਹਿੱਸਾ ਬਣਨ ਵਾਸਤੇ ਰਵਾਨਾ ਹੋ ਰਿਹਾ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾ ਵੀ ਅੰਦੋਲਨ ਹੋਇਆ ਸੀ ਉਦੋਂ ਵੀ ਸਰਕਾਰ ਨੇ ਕਿਹਾ ਸੀ ਮੰਗਾਂ ਮੰਨ ਲਾਂਗੇ ਪਰ ਮੰਨੀਆਂ ਨਹੀਂ ਗਈਆਂ ਹੁਣ ਵੀ ਕੋਈ ਫਸਲਾਂ ਤੇ ਜਿਹੜੀ ਐਮਐਸਪੀ ਦੇਣ ਦੀ ਗੱਲ ਕੀਤੀ ਜਾ ਰਹੀ ਆ ਇਸ ਬਾਰੇ ਕੀ ਕਹਿੰਦੇ ਲੋ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਪੱਤਰਕਾਰ ਭਾਈ ਜਰਦਾ ਸਿੰਘ ਧੰਨਵਾਦੀ ਆ ਜਿਹੜੇ ਹਰ ਸਾਡੇ ਦੁੱਖ ਦੇ ਘੜੀਆਂ ਨਾਲ ਸਾਡੇ ਨਾਲ ਸ਼ਾਮਲ ਹੋ ਕੇ ਜਿਹੜੀ ਸਾਡੀ ਗੱਲ ਆ ਤਾਂ ਤੱਕ ਪਹੁੰਚਾਉਂਦੇ ਆ ਰਹੀ ਗੱਲ ਬਾਕੀ ਸਰਕਾਰਾਂ ਦੀ ਸਰਕਾਰਾਂ ਨੇ ਤੁਹਾਨੂੰ ਪਤਾ ਵੀ ਲੰਬੇ ਸਮੇਂ ਤੋਂ ਜਿਹੜੇ ਆਪਣੇ ਅੰਦੋਲਨ ਚੱਲ ਰਹੇ ਆ ਪਹਿਲੋ ਵੀ ਇਹਨਾਂ ਨੇ ਆਪਾਂ ਨੂੰ ਉਹ ਸੇਜ ਲੈ ਕੇ ਵੀ ਤੁਹਾਡੀਆਂ ਮੰਗਾਂ ਜਿਹੜੀਆਂ ਅਸੀਂ ਲਿਖਤੀ ਰੂਪ ਚ ਦੇਵਾਂਗੇ ਉਹ ਵੀ ਇਹਨਾਂ ਨੇ ਆਪਾਂ ਨੂੰ ਵਾਪਸ ਘਲਾ ਦਿੱਤਾ ਤੇ ਸਾਨੂੰ ਜਿਹੜੀਆਂ ਮੰਗਾਂ ਜਿਹੜੀਆਂ ਲਿਖਤੀ ਰੂਪ ਨਹੀਂ ਮਿਲੀਆਂ ਹੁਣ ਫਿਰ ਅੰਦੋਲਨ ਉਹੀ ਚੱਲ ਰਿਹਾ ਵੀ ਜਿਹੜੀਆਂ ਸਾਡੀਆਂ ਪੁਰਾਣੀਆਂ ਮੰਗਾਂ ਸੀ ਜਾਇਜ਼ ਮੰਗਾਂ ਨੇ ਉਹਨਾਂ ਦਾ ਫਿਰ ਅਸੀਂ ਆਪਣਾ ਐਮ ਐਸ ਬੀ ਦਾ ਰੇਟ ਪੱਕਾ ਚਾਹੁੰਦੇ ਆ ਤੇ ਸਾਨੂੰ ਪੱਕਾ ਮਿਲੇ ਹੋਰ ਕਿਸਾਨ ਜਿਹੜਾ ਆ ਬਹੁਤ ਕਰਜ਼ੇ ਸਹਰੇ ਦਬਿਆ ਆ ਸਰਕਾਰਾਂ ਬਹੁਤ ਸਾਡਾਂ ਧੱਕਾਸ਼ਾ ਹੀ ਕਰ ਰਹੀਆਂ ਨੇ ਅਗੇ ਤਾਂ ਸੈਂਟਰ ਸਰਕਾਰ ਵੱਲੋਂ ਸੀ ਹੁਣ ਜੋ ਸਾਡੀ ਹਰਿਆਣਾ ਸਰਕਾਰ ਆ ਉਹ ਵੀ ਬਹੁਤ ਦਖਲਦਗੀ ਕਰ ਰਹੀ ਆ ਸਾਡੇ ਕਿਸਾਨ ਭਰਾਵਾਂ ਦੇ ਗੋਲੀਆਂ ਚਲਾ ਰਹੇ ਆ ਬਹੁਤ ਸ਼ੱਦਤ ਹੋਏ ਆ ਦੋ ਦਰ ਸਿੰਘ ਬਜੋ ਸ਼ਹੀਦ ਵੀ ਹੋ ਗਏ ਆ ਸਟਾਂਪ ਬਹੁਤ ਲੱਗੀਆਂ ਨੇ ਬਾਕੀ ਇਹ ਸਰਕਾਰ ਦੀਆਂ ਮਾੜੀਆਂ ਨੀਤੀਆਂ ਨੇ ਇਹਨਾਂ ਨੂੰ ਜਾਇਦਾ ਜੋ ਕਿਸਾਨ ਦਾ ਹੱਕ ਬੰਦਾ ਆ ਉਹ ਦਿੱਤਾ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਤਾਂ ਫਤਿਹ ਬੁਲਾਉਣੀ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੇਖੋ ਜੀ ਸੰਗਤਾਂ ਕਿਸਾਨ ਆਪਣੇ ਹੱਕਾਂ ਲਈ ਮਤਲਬ ਜਾ ਰਹੇ ਨੇ ਪਿੰਡ ਸਖਤਰਾ ਦੇ ਵਿੱਚੋਂ ਅੱਜ ਉੱਥੇ ਧਰਨਾ ਲੱਗਾ ਉਹਦੇ ਵਿੱਚ ਯੋਗਦਾਨ ਪਾਉਣ ਵਾਸਤੇ ਮਤਲਬ ਜਾ ਰਹੇ ਆ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਨਹੀਂ ਜਾ ਰਹੀਆਂ ਪਹਿਲਾਂ ਵੀ ਮੰਨ ਕੇ ਤੇ ਮੁੜ ਕੇ ਮੁਕਰ ਗਏ ਨਹੀਂ ਤੋਂ ਲਿਖਤੀ ਰੂਪ ਦੇ ਵਿੱਚ ਲੈ ਕੇ ਤੇ ਫਿਰ ਉਹ ਧਰਨਾ ਦੇ ਕੇ ਤੇ ਮਤਲਬ ਸਾਰੀ ਸੰਗਤ ਜਾ ਰਹੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ